ਓ ਸ਼ੇਰਾ, ਅੱਗ ਨਾ ਲਾਈ ਇਹਨੂੰ।
ਕਣਕ ਨਹੀਂ ਬੀਜਣੀ ਮੈਂ।
ਮੈਂ ਨਹੀਂ ਬੀਜਣ ਦਿੰਦਾ, ਮੇਰਾ ਵਾਹਣ ਨਿਕਲਦਾ ਇੱਥੋਂ ਕਨਾਲ ਥਾਂ।
ਤੇ ਉਹ ਯਾਰ ਤੂੰ ਬੀਜ ਤਾਂ ਲਈ ਕਣਕ, ਮੈਨੂੰ ਵੀ ਕਮਾ ਕੇ ਖਾ ਲੈਣ ਦਿਓ, ਕਿਉਂ ਮੇਰੇ ਮਗਰ ਪਏ ਹੋ?
ਯਾਰ ਮੇਰਾ ਵਾਹਣ ਮਿਲ ਗਿਆ ਨਾ ਜਦੋਂ ਕਨਾਲ ਮੇਰੀ ਨਿਕਲ ਆਈ, ਫੇਰ ਬੀਜ ਲਈ ਉਹ ਤੋਂ ਬਾਅਦ।
ਮੇਰੀ ਮੇਰੀ ਗੱਲ ਸੁਣ, ਪਹਿਲਾਂ ਤੂੰ ਮੈਨੂੰ ਬਾਹਣੋਂ ਟਿੱਬਿਆਂ ਵਾਲਾ ਦੇਤਾ, ਇੱਥੇ ਮੇਰੇ ਕੋਲ ਕਿੱਲਾ ਹੈਗਾ ਗਾ, ਮੈਨੂੰ ਕਮਾ ਕੇ ਖਾ ਲੈਣ ਦਿਓ। ਉਹਦਾ ਤੂੰ ਪੱਖ ਕਰੀ ਜਾਣਾ ਸ਼ਰੇਆਮ, ਉਹਨੂੰ ਚੰਗਾ ਬਾਹਣ ਦੇਤਾ, ਕੱਸੀ ਦਾ ਪਾਣੀ ਲੱਗਦਾ ਹੈ, ਤੂੰ ਉਹਦੇ ਉਹਦੇ ਕੰਨੀ ਸਾਰਾ ਕੁਝ ਕਰੀ ਜਾਂਦਾ, ਮੇਰੇ ਤੂੰ ਮਗਰ ਪਿਆ ਪਿਆ।
ਕੀ ਮਗਰ ਪਿਆ ਤੇਰੇ? ਮੇਰਾ ਜਦੋਂ ਵਾਹਣ ਨਿਕਲਦਾ ਇੱਥੇ, ਮੈਂ ਤਾਂ ਕੱਢ ਕੇ ਲਿਆਉਂਗਾ ਵਾਹਣ ਇੱਥੋਂ।
ਹਾਂ ਓਏ ਦੋਵਾਂ ਪੁੱਤਾਂ ਨੂੰ ਇੱਕੋ ਜਿਹਾ ਸਮਝਦਾ ਹੁੰਦਾ। ਮੈਂ ਸੁਣਿਆ ਸੀਗਾ ਵੀ ਜਦੋਂ ਅੱਡ ਕਰਦੇ ਆ ਨਾ, ਇੱਕ ਪੁੱਤ ਨਾਲ ਫਰਕ ਰੱਖਦੇ ਆ, ਪਰ ਸੱਚੀ ਕਹਿਣਾ ਹੁਣ ਮੇਰੇ ਨਾਲ ਬੀਤ ਗਈ, ਮੈਂ ਦੇਖ ਵੀ ਲਿਆ।
ਓਏ ਜਦੋਂ ਤੂੰ ਆਪਦੇ ਭਾਈ ਦਾ ਨਹੀਂ ਹੋਇਆ, ਤੂੰ ਭਾਈ ਨਾਲ ਬੇਈਮਾਨੀਆਂ ਕਰੀਆਂ।
ਤੁਸੀਂ ਕਰਦੇ ਬੇਈਮਾਨੀਆਂ ਮੇਰੇ ਨਾਲ, ਇੰਨਾ ਫਰਕ ਰੱਖਦਾ ਤੂੰ, ਤੈਨੂੰ ਤਾਂ ਸੋਚਣਾ ਚਾਹੀਦਾ ਵੀ ਮੇਰੇ ਪੁੱਤ ਦੋਵੇਂ ਇੱਕੋ ਜਿਹੇ ਆ।
ਹਾਂ ਨਾ ਤੂੰ ਬੜਾ ਸੋਚਿਆ ਭਰਾ ਬਾਰੇ ਆਪਦੇ ਬਾਰੇ, ਬੇਈਮਾਨੀਆਂ ਕੀਤੀਆਂ ਤੂੰ।
ਵੀ ਮੈਂ ਯਾਰ ਜਿਹੜਾ ਤੁਸੀਂ ਮੈਨੂੰ ਦਿੱਤਾ ਹਿੱਸਾ ਮੈਂ ਉਹ ਆਦਾ ਬਾਹੀ ਜਾਣਾ, ਕਿਉਂ ਮੇਰੇ ਮਗਰ ਪਏ ਹੋ ਹੁਣ?
ਬਾਹੀ ਜਾਨਾ। ਤੈਨੂੰ ਮੈਂ ਕਹਿ ਤਾ ਨਾ, ਨਾ ਤੈਨੂੰ ਅੱਗ ਲਾਈ ਨਾ ਕਣਕ ਬੀਜੀ ਅਜੇ। ਦਸ ਦਿਨਾਂ ਨੂੰ ਮਿੰਤੀ ਹੋ ਜੂ ਤੇ ਵਾਹਣ ਨਿਕਲੂਗਾ, ਅਸੀਂ ਬੀਜ ਲਾਂਗੇ ਆਪਦਾ।
ਤੁਸੀਂ ਰੌਲਾ ਪਾਉਣੇ, ਤੁਹਾਡੀਆਂ ਮਿਹਨਤੀਆਂ ਨਹੀਂ ਲੋਟ ਆਉਂਦੀਆਂ ਹੈਗੀਆਂ। ਮੈਂ ਤਾਂ ਕਦੇ ਬੋਲਿਆਗਾ ਉਹ ਆ ਕੇ ਲੱਗ।
ਓਏ ਗੱਲ ਸੁਣ ਓਏ,
ਤੂੰ ਬੋਲੇਗਾ ਕਿਵੇਂ?
ਹਾਂ
ਜਦੋਂ ਬਾਣ ਨਿਕਲਦਾ ਅਸੀਂ ਤਾਂ ਲੈ ਕੇ ਜਾਵਾਂਗੇ ਆਪਦਾ ਬਾਣ ਯਾਰ।
ਹਾਂ ਓਏ ਮੇਰੀ ਗੱਲ ਸੁਣ ਲਾ, ਤੇਰੇ ਕੋਲੇ ਪਹਿਲੀ ਚੰਗਾ ਬਾਣ ਆ ਗਿਆ, ਮੈਨੂੰ ਟਿੱਬੇ ਵਾਲਾ ਬਾਣ ਦੇਤਾ ਇਹਨੇ, ਦੇਖ ਲਾ ਵੀ ਆ ਗਲ ਪੈਂਦਾ ਲੈ।
ਹਾਂ ਕੀ
ਨਾ ਤੇਰੇ ਬਾਣ 'ਚ ਦਾਣੇ ਨਹੀਂ ਹੁੰਦੇ? ਬੰਦੇ 'ਚ ਹਿੰਮਤ ਚਾਹੀਦੀ ਕਰਨ ਦੀ।
ਕੰਮ ਕਰਦਾ ਮੈਂ, ਮਿਹਨਤ ਕਰਦਾ ਹੁੰਦੇ
ਹਾਂ
ਓਏ ਮੈਂ ਜਾਣਦਾ ਉਹ ਤੈਨੂੰ ਕੰਮ ਕਰਨ
ਆ।
ਤੂੰ ਤਾਂ ਇਹਨੂੰ ਕਹਿੰਦਾ ਖੇਤੀ ਨਹੀਂ ਕਰਨੀ ਆਉਂਦੀ ਇਹਨੂੰ।
ਵਾਲੇ ਨੂੰ। ਹਾਂ ਕਰ ਕਰ ਬੇਈਮਾਨੀਆਂ, ਉਹ ਤਾਂ ਭਰ ਲਈਆਂ ਬੈਂਕਾਂ ਤੁਸੀਂ ਪੈਸਿਆਂ ਨਾਲ।
ਹਾਂ ਉਹ ਤਾਂ ਗੋਜੀਆਂ ਲੱਗਦੇ ਸਾਂਝੇ ਘਰਾਂ 'ਚ।
ਓਏ ਲਿਮਟ ਮੇਰੀ ਕਰਾਈ ਵੀ ਆੜਤੀਆ ਮੇਰੇ ਘਰੇ ਗੇੜੇ ਮਾਰਦਾ, ਮੈਂ ਕਾਹਦੀਆਂ ਬੈਂਕਾਂ ਭਰ ਲਈਆਂ?
ਓਏ ਮੈਨੂੰ ਸਾਰਾ ਪਤਾ ਉਹ ਜਿਹੜੀਆਂ ਮੇਰੇ ਨਾਲ ਬੇਈਮਾਨੀਆਂ ਕੀਤੀਆਂ ਤੂੰ।
ਓਏ
ਸਾਂਝੇ ਸਾਂਝੇ ਘਰੇ ਮੈਂ ਕੰਮ ਕਰੀ ਗਿਆ, ਤੂੰ ਤਾਂ ਬਾਬੂ ਜੀ ਬਣ ਕੇ ਨਿਕਲ ਜਾਂਦਾ ਸੀਗਾ।
ਹਾਂ ਬਾਬੂ ਜੀ ਬਣ ਕੇ ਨਿਕਲ ਜਾਂਦਾ ਸੀ।
ਇਹ ਤਾਂ ਇਹਦੇ ਟੌਰ ਭੋਰੇ ਨੀ ਲੋਟ ਆਉਂਦੇ ਸੀ, ਹੁਣ ਆ ਕੇ ਰੋਹ ਮਾਰਦਾ।
ਅੱਛਾ, ਜੇ ਮੈਂ ਟੌਰ ਭਰਿਆ ਤੇ ਹੁੰਦਾ, ਤੁਹਾਡੇ ਬਾਹਰ ਨਹੀਂ ਬਣਦਾ ਸੀ ਤੁਹਾਡਾ ਇਹ।
ਚੱਲ ਯਾਰ ਉਹ ਚੱਲ ਕੋਈ ਨਾ, ਪੰਚਾਇਤ 'ਚ ਗੱਲ ਕਰਾਂਗੇ ਮੇਰੇ ਨਾਲ ਜਦੋਂ
ਰੂਠਾ ਫੜਦੇ ਰੂਠਾ ਤੁਸੀਂ। ਚਲ ਆ ਜੀ,
ਓ ਯਾਰ
ਨਾ
ਆ ਜੀ
ਨਵੇੜਨੀ ਪੰਚਾਇਤ ਚ ਨਵੇੜਨੀ ਓਏ।
ਨਿਬੇੜ ਲਾਂਗੇ ਯਾਰ, ਆ ਜਾ
ਹਾਂ
ਆਇਆ।
ਕੋਈ ਨਾ। ਤੂੰ ਤਾਂ ਪਿਓ ਆ, ਦੋਵਾਂ ਦੇ ਮੁੰਡਿਆਂ ਨੂੰ ਇੱਕੋ ਜਿਹਾ ਰੱਖ, ਪੱਖ ਕਰੀ ਜਾਣਾ।
ਓ ਤੂੰ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ।
ਉਹ ਜਾ ਬੜਾ ਯਾਰ ਹੱਸ।
ਬੰਦਾ ਬਣ ਜਾ ਤੂੰ।
ਮੈਂ ਤਾਂ ਬਾਪੂ ਸਾਰੀ ਪਲੈਨਿੰਗ ਕਰੀ ਬੈਠਾਂਗਾ, ਤੂੰ ਦੇਖੀ ਤਾਂ ਆਪ ਛੱਡੂ ਬਾਣ।
ਅੱਛਾ ਠੀਕ ਹੈ।
ਹਾਂ ਤੂੰ ਬੇਫਿਕਰ ਹੋ ਜਾ।
ਤੇ ਜਿਹੜਾ ਤੈਨੂੰ ਮੈਂ ਕੰਮ ਕਿਹਾ ਉਹ ਵੀ ਇਹਨੂੰ ਤਪਾਉਣਾ ਪੂਰਾ। ਪਹਿਲਾਂ ਆਪਣੇ ਮੂਹਰੇ ਬੋਲਦਾ ਨਹੀਂ ਸੀ ਸਾਲਾ, ਹੁਣ ਹਾਈਕੜ ਦਾ ਆਪਣੇ ਮੂਹਰੇ, ਠੀਕ ਆ ਨਾ?
ਹੈਂਕੜੀ ਕੱਢਣੀ ਆ ਬਾਪੂ, ਹੈਂਕੜੀਆਂ ਹੀ ਕੱਢੀਆਂ ਆਪਾਂ ਹੁਣ ਤੱਕ, ਹੋਰ ਕੀ ਕਰਿਆ।
ਪਿਓ ਆ ਮੈਂ ਪਿਓ ਇਹਦਾ, ਇਹਨੂੰ ਮੈਂ ਦੱਸੂਗਾ ਇਹਨੂੰ ਵੀ ਕਿਵੇਂ ਪਿਓ ਨਾਲ ਪੰਗਾ ਲਈਦਾ ਹੁੰਦਾ।
ਹਾਂ ਛੱਡਿਆ ਕਰ ਤੂੰ ਇਹਨੂੰ, ਨਾ ਬਾਣ ਚੋਂ ਮੂਹਰੇ ਲਾ ਕੇ ਭਜਾਇਆ ਤਾਂ ਕਹਿ ਦੀ ਤੂੰ।
ਚੱਲ ਫਿਰ ਚੱਲੀਏ ਘਰੇ।
ਘਰੇ ਕੀ ਕਰਨਾ ਬਾਈ, ਜਾ ਇੱਥੇ ਹੀ ਤੁਰਿਆ ਫਿਰਦਾ ਹਜੇ।
ਓਏ ਪਟ ਪਟਵਾਰੀ ਨੂੰ ਮਿਲ ਕੇ ਆਉਣਾ ਮੈਂ, ਪੈਸੇ ਦੇ ਕੇ ਆਊਂ ਪੂਰਾ, ਫੇਰ ਹੀ ਉਹ ਕਰੂਗਾ ਆਪਣੇ ਹੱਕ 'ਚ ਫੈਸਲਾ,
ਤੂੰ ਜਾਇਆ, ਮੈਂ ਨਿਗਾਹ ਰੱਖਦਾ ਇੱਥੇ, ਕੋਈ ਨਹੀਂ।
ਠੀਕ ਹੈ ਨਾ?
ਤੂੰ ਜਾ, ਤੂੰ ਗੱਲਬਾਤ ਸਾਰੀ ਐਂਡ ਕਰਕੇ ਆਈ।
ਚੱਲ ਦੱਸੀ ਮੈਨੂੰ,
ਹੁਣ ਨਿਬੇੜ ਹੀ ਦੇ ਮੁੱਦਾ ਦਾ।
ਆਹ ਨਿਬੇੜ ਕੇ ਆਊਂ ਐ।
ਹਾਂ ਜਿਹੜਾ ਭੱਜਣ ਤੇ ਮਜਬੂਰ।
ਪਰਾਲੀ ਇਕੱਠੀ ਕਰਨ ਲੱਗਿਆ, ਉੱਥੇ ਆ ਕੇ ਮੇਰੇ ਤਾਂ ਮਗਰ ਪੈ ਗਏ। ਮੁੜ ਕੇ ਮੈਂ ਸਬਜ਼ੀ ਦੇਖਣ ਜਾ ਵੜਿਆ, ਅੱਗੇ ਸਾਡਾ ਅੱਧਾ ਸਬਜ਼ੀ 'ਚ ਹਿੱਸਾ ਵੰਡਤਾ ਕਰਤਾ। ਜਿਹੜਾ ਮੈਨੂੰ ਬਾਣ ਦਿੱਤਾ ਕਿੱਲਾ ਬਾਣ ਦਾ ਮੈਨੂੰ ਚੰਗਾ ਦੇਤਾ, ਬਾਕੀ ਸਾਰਾ ਮਾੜਾ, ਉਹਨੂੰ ਸਾਰਾ ਬਾਣੀ ਚੰਗਾ ਸਮਾਤਾ। ਜਿੱਥੇ ਜਾਂਦਾ ਉੱਥੇ ਮਗਰ ਆ ਕੇ ਰਿਸ਼ਤੇ 'ਚ ਤਾਂ ਫੋਨ ਕਰ ਕਰ ਭੰਡਤਾ, ਸਾਰਾ ਕਰਜ਼ਾ ਤਾਂ ਮੇਰੇ ਸਿਰ ਪਾਤਾ। ਮੈਂ ਤਾਂ ਬਾਹਲਾ ਦੁਖੀ ਹੋਇਆ ਪਿਆ ਯਾਰ, ਇਹਦਾ ਹੱਲ ਕੱਢਣਾ ਪਊ ਫੁੰਡੀ ਐ ਨਹੀਂ ਲੋਟ ਆਉਂਦੇ।
ਹੱਲ ਤਾਂ ਮੇਰੀ ਗੱਲ ਸੁਣ, ਇਹ ਗੱਲ ਮਾੜੀ ਆ ਉਹਨਾਂ ਦੀ, ਠੀਕ ਹੈ ਨਾ? ਤੂੰ ਆਪਦੀ ਮਿਹਨਤ ਕਰਕੇ ਖਾਣਾ, ਠੀਕ ਆ? ਤੈਨੂੰ ਉਹ ਜਰਦੇ ਨਹੀਂ, ਸ਼ੁਰੂ ਤੋਂ ਹੀ ਤੇਰੇ ਨਾਲ ਦਰਿਆਤ ਕਰਦੇ ਆ ਉਹ। ਬੁੜਾ ਜਿਹਾ ਬਾਹਲਾ ਕੰਜਰ ਆ ਉਹ ਯਾਰ।
ਕੋਈ ਨਾ ਯਾਰ, ਹੁਣ ਆਪਾਂ ਅੱਕੇ ਨੂੰ ਵੀ ਅੱਕ ਦਾ ਚੱਬਣਾ ਹੀ ਪੈਣਾ ਅੱਕੇ ਹੋਏ ਬੰਦੇ ਨੂੰ, ਹੋਰ ਕੀ ਹੈ।
ਅੱਕ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਆ, ਠੀਕ ਆ? ਮੇਰੀ ਗੱਲ ਸੁਣ, ਊਂ ਤਾਂ ਨਹੀਂ ਨਿਬੜਦਾ, ਖੜਕਾਈਏ।
ਕਰਨਾ ਹੀ ਪਊ ਹੱਲ ਭਰਾਵਾ, ਫਿਰ ਦੇਖੀ ਜਾਊਗੀ। ਜਿੱਥੇ ਕੱਟੀਆਂ ਦੇ ਲੇਖ ਉੱਥੇ ਵੱਛੀਆਂ ਦੇ, ਫਿਰ ਜਿੱਥੇ ਇੰਨੇ ਕਰਜ਼ਾ ਪਾਤਾ ਦਸ ਹਜ਼ਾਰ ਰੁਪਇਆ ਥਾਣੇ 'ਚ ਲੱਗੂ ਜੀ, ਦੇਖੀ ਜਾਊ ਫਿਰ।
ਮੇਰੀ ਗੱਲ ਸੁਣ ਯਾਰ, ਤੂੰ ਮਿਹਨਤ ਕਰਦਾ ਨਾ, ਫਿਰ ਵੀ ਤੇਰੇ ਸਿਰ ਕਰਜ਼ਾ, ਫਿਰ ਵੀ ਤੈਨੂੰ ਭੰਡੀ ਜਾਂਦੇ ਆ ਯਾਰ।
ਉਹ ਮੈਂ ਫੇਰ ਸੋਚ ਲੈਣਾ ਵੀ ਮੇਰਾ ਭਰਾ ਮੇਰਾ ਪਿਓ ਆ, ਆਪਦਾ ਖੂਨ ਆ, ਪਰ ਉਹ ਨਹੀਂ ਸੋਚਦਾ, ਮੇਰਾ ਡਾਂਗ ਮਾਰਨ ਤੱਕ ਆਏ ਅੱਜ।
ਡਾਂਗ ਮਾਰਨ ਤੱਕ ਤਾਂ ਮੈਂ ਤੇਰੀ ਗੱਲ ਸਮਝ ਗਿਆ, ਠੀਕ ਆ? ਤੂੰ ਤਾਂ ਸੋਚ ਲੈਣਾ ਵੀ ਆਪਦਾ ਖੂਨ ਆ, ਉਹ ਨਹੀਂ ਨਾ ਭਰਾਵਾ ਤੈਨੂੰ ਆਪਦਾ ਸਮਝਦੇ, ਫਰਕ ਰੱਖਦੇ ਆ ਤੇਰੇ ਨਾਲ।
ਚੱਲ ਆ ਜਾ, ਉਹ ਮੱਕੀ 'ਚ ਪਾਣੀ ਜਿਹਾ ਛੱਡਿਆ ਵਾ, ਦੇਖ ਲਈਏ, ਉੱਥੇ ਕਰਦੇ ਆ ਗੱਲ।
ਚੱਲ ਆ ਚੱਲੀਏ, ਕੋਈ ਨਹੀਂ ਆਉਣ ਦੇ, ਹੁਣ ਬ- ਬਣਾਵਾਂਗੇ ਬੱਦਰੀ ਉਹਨਾਂ ਦੀ। ਤੇਰੇ ਨਾਲ ਆ, ਕੋਈ ਚੱਕਰ ਹੀ ਨਾ ਮੰਨ ਤੂੰ। ਕਾਹਦਾ ਪੁੱਤ, ਅਠਾਈ ਕਿੱਲੇ ਆਉਂਦੇ ਆ ਪੈਲੀ,
ਉਹ ਮੈਂ ਜਾਣਦਾ।
ਤੇਰੀ ਤੇਰੀ ਬਾਹਲੀ ਇੱਜ਼ਤ ਆ ਯਾਰ, ਤੁਸੀਂ ਆਪਦੇ ਮੇਰੇ ਨਾਲ ਤੂੰ ਆਪਦੇ ਭਰਾ ਨਾਲ ਧੱਕਾ ਕਰੀ ਜਾਂਦਾ ਪਿਓ ਨਾਲ ਰਲ ਕੇ, ਇਹ ਜਿਹਾ ਮੇਰਾ ਪਿਓ ਆਗਾ ਹੈ।
ਭੁਲੇਖੇ ਚ ਨਾ ਰਹਿ ਜੀ। ਹਾਂ
ਹਰ ਇੱਕ ਜੀ ਤੁਸੀਂ ਹਿੱਸਾ ਭਾਲਦੇ ਹੋ।
ਮੇਰੀ ਗੱਲ ਸੁਣ ਲੈ ਮੇਰੀ, ਇਹ ਡਾਂਗ ਨਾ।
ਹਾਂ, ਓਏ ਤੂੰ ਤੇਰੀ ਗੱਲ ਕੀ ਸੁਣਨੀ ਐ?
ਫੜ ਮੈਨੂੰ, ਇਹਦੇ ਬੁੜੇ ਜਿਹੇ ਨੂੰ ਵੀ ਆਉਣ ਦੇ।
ਫੜ ਭੈਣ ਲਹੂ ਪੀ ਲੈ ਇਹਨੂੰ ਦੇ ਹੀ ਲਾਸ ਮਾਲਕ
ਤਾਂ ਇਹਨੂੰ
ਉਹ ਮੇਰੇ ਉਹ ਸਾਲੇ ਕੱਲੇ ਕੱਲੇ ਨੂੰ ਕੁੱਟਦੇ ਓਏ।
ਦੇ, ਫੜ ਡਾਂਗ ਦੀ ਸਾਲੇ, ਹਾਂ ਫੜਾ ਡਾਂਗ ਦੀ।
ਛੱਡ ਇਹਨੂੰ ਦੇ ਮਾਰੂ ਇਹਦੇ ਮੇਰੇ ਤੇ ਭੱਜ ਗਿਆ ਮੇਰਾ।